ਨਗਰ ਨਿਗਮ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਵੱਲੋਂ ਸ਼ਹਿਰ ਦੀ ਚਰਮਰਾਈ ਹੋਈ ਸਫਾਈ ਵਿਵਸਥਾ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਗਰ ਨਿਗਮ ਪ੍ਰਸ਼ਾਸਨ ਦਾ ਪੁਤਲਾ ਫੂਕਿਆ ਅਤੇ ਨਗਰ ਨਿਗਮ ਮੋਹਾਲੀ ਦੇ ਪ੍ਰਸ਼ਾਸਨਿਕ ਅਮਲੇ ਤੇ ਲਗਾਏ ਗੰਭੀਰ ਆਰੋਪ।
ਗਾਰਡਨਾਂ ਭਰੀਆਂ ਨੇ, ਸ਼ਹਿਰ ਦੀਆਂ ਸਾਰੀਆਂ ਰੋਡ ਗਲੀਆਂ 'ਚ ਗੰਦ ਆ ਗਿਆ, ਬਰਸਾਤ ਆਉਣ ਵਾਲੀ ਆ, ਇਸ ਲਈ ਕਈ ਦਿਨਾਂ ਤੋਂ ਸਫਾਈ ਬੰਦ ਆ ਔਰ ਅੱਜ ਅਸੀਂ ਸੜਕਾਂ ਤੇ ਸ਼ਹਿਰ ਵਾਸੀ ਆਏ ਆ। ਜੇ ਹੁਣ ਵੀ ਪ੍ਰਸ਼ਾਸਨ ਨਾ ਜਾਗਿਆ, ਅਸੀਂ ਆਉਣ ਵਾਲੇ ਸੱਤ ਅੱਠ ਦਿਨ 'ਚ ਸ਼ਹਿਰ ਨੂੰ ਲਾਮਬੰਦ ਕਰਾਂਗੇ, ਸਾਰੀਆਂ ਸੁਸਾਇਟੀਆਂ ਨੂੰ ਲਾਮਬੰਦ ਕਰਾਂਗੇ, ਸਾਰੇ ਲੋਕਾਂ ਨੂੰ ਵਾਰਡਾਂ 'ਚ ਲਾਮਬੰਦ ਕਰਾਂਗੇ ਔਰ ਇਹਦੇ ਖਿਲਾਫ ਭਾਵੇਂ ਭੁੱਖ ਹੜਤਾਲ, ਭਾਵੇਂ ਧਰਨੇ, ਭਾਵੇਂ ਕੋਰਟ 'ਚ ਕੈਂਡਲ ਮਾਰਚ, ਜੋ ਦੇਣਾ ਪਿਆ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਆਪਾਂ ਅਗਲਾ ਰਣਨੀਤੀ ਜਿਹੜੀ ਆ ਪੰਜ ਸੱਤ ਦਿਨ 'ਚ ਬਣਾਵਾਂਗੇ। ਔਰ ਆਸ ਆ ਕਿ ਅਫਸਰ ਜਾਗਣਗੇ ਅੱਜ ਦੇ, ਕਿਉਂਕਿ ਲੋਕਾਂ 'ਚ ਰੋਸ ਬਹੁਤ ਆ। ਔਰ ਜੇ ਮੌਸਮ ਖਰਾਬ ਹੋਇਆ ਔਰ ਮੌਸਮ ਬਰਸਾਤ ਤੋਂ ਬਾਅਦ ਸ਼ਹਿਰ ਦੇ ਕਿਤੇ ਹਿੱਸੇ 'ਚ ਪਾਣੀ ਹੋਇਆ, ਉਹਦੀ ਅਫਸਰਸ਼ਾਹੀ ਜ਼ਿੰਮੇਵਾਰ ਹੋਏਗੀ, ਉਹਦੇ ਖਿਲਾਫ ਵੀ ਧਰਨੇ ਦੇਵਾਂਗੇ, ਇਹਦੇ ਖਿਲਾਫ ਵੀ ਸੜਕਾਂ ਤੇ ਆਵਾਂਗੇ।
ਸੱਤਾ ਦੇ ਵਿੱਚ ਤੁਸੀਂ ਹੋ, ਪੁਤਲਾ ਅਫਸਰਸ਼ਾਹੀ ਦਾ ਫੂਕਿਆ ਜਾ ਰਿਹਾ, ਸੁਣਵਾਈ ਨਹੀਂ ਹੁੰਦੀ ਤੁਹਾਡੀ?
ਕੋਈ ਸੁਣਵਾਈ ਨਾ ਨਾ ਕੋਈ ਸੁਣਵਾਈ ਜਿਹੜੀ ਆ ਅਫਸਰਸ਼ਾਹੀ ਇਸ ਵੇਲੇ ਕਿਸੇ ਦੀ ਨਹੀਂ ਹੋ ਰਹੀ।
ਸਾਢੇ ਤਿੰਨ ਸਾਲ ਤੋਂ ਤੁਸੀਂ ਸੱਤਾ ਦੇ ਵਿੱਚ ਹੋ। ਸੁਣਵਾਈ ਕਿਹੜੀ ਹੋ ਰਹੀ ਆ?
ਕੋਈ ਸਰਕਾਰ ਇਸ ਵੇਲੇ ਜਿਹੜੀ ਆ ਅੰਨੀ ਬੋਲੀ ਅਫਸਰਸ਼ਾਹੀ ਹੋਈ ਪਈ ਆ, ਕੋਈ ਕੋਈ ਸਾਨੂੰ ਹੁਕਮਾਂ ਦੀ। ਮੈਂ ਬੇਨਤੀ ਇਹ ਆ, ਮੈਂ ਤੁਹਾਡੇ ਚੈਨਲ ਤੁਹਾਡੇ ਚੈਨਲ ਰਾਹੀਂ, ਤੁਹਾਡੇ ਸਾਰਿਆਂ ਰਾਹੀਂ, ਮੀਡੀਆ ਰਾਹੀਂ ਅਫਸਰਾਂ ਨੂੰ ਬੇਨਤੀ ਕਰਨਾ, ਸਾਨੂੰ ਉਹਦੀ ਕਾਪੀ ਤੇ ਦਿਓ ਜਿਹੜੇ ਆਰਡਰ ਨਾਲ ਤੁਸੀਂ ਬੰਦ ਕੀਤੀ ਆ।
ਫਿਰ ਕਾਰਪੋਰੇਸ਼ਨ ਦਾ ਮਕਸਦ ਕੀ ਰਹਿ ਗਿਆ? ਮਾ- ਕਾਰਪੋਰੇਸ਼ਨ ਦਾ ਮਕਸਦ ਕੀ ਰਹੇ?
ਅੱਜ ਸਾਨੂੰ ਕਾਪੀ ਤੱਕ ਨਹੀਂ ਦਿੱਤੀ ਜਾ ਰਹੀ। ਕੋਈ ਆਰਡਰ ਕੋਰਟ ਦਾ ਦਿਓ, ਜਿਹੜੀ ਗ੍ਰੀਨ ਟ੍ਰਿਬਿਊਨਲ ਦਾ ਤੁਹਾਨੂੰ ਆਰਡਰ ਆਇਆ ਉਹਦੀ ਕਾਪੀ ਦਿਓ, ਅਸੀਂ ਉਹਨੂੰ ਕੋਰਟ 'ਚ ਚੈਲੰਜ ਕਰੀਏ, ਅਸੀਂ ਉਹਦੇ ਨਾਲ ਉਹਨੂੰ ਰਿਵਾਈਜ਼ ਕਰੀਏ, ਅਸੀਂ ਕੋਈ ਫੈ- ਸਾਨੂੰ ਪੜ੍ਹੀਏ ਵੀ ਕੀ ਉਹ 'ਚ ਲਿਖਿਆ, ਕਿਹੜੇ ਹੁਕਮਾਂ ਨਾਲ ਤੁਸੀਂ ਬੰਦ ਕੀਤਾ। ਸਿਰਫ ਅਸੀਂ ਬੰਦ ਕਰਤਾ, ਸਾਨੂੰ ਉੱਪਰਲੇ ਹੁਕਮ, ਜ਼ਬਾਨੀ ਹੁਕਮ ਹੈ ਜੀ। ਇਹ ਕਿਹੜੀ ਜ਼ਬਾਨੀ ਹੁਕਮ ਨੇ ਜਿਹੜੇ ਏਡੇ ਵੱਡੇ ਸ਼ਹਿਰ ਨੂੰ ਤੁਸੀਂ ਬਰਬਾਦ ਕਰ ਦਿਓਗੇ, ਜਿਹੜੇ ਇੰਨੇ ਲੱਖਾਂ ਲੋਕ ਰਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਮੁਲਵ ਕਰ ਦਿਓਗੇ? ਇਹ ਕਿਹੜੇ ਹੁਕਮ ਹੈ? ਇਸ ਕਰਕੇ ਮੇਰੀ ਬੇਨਤੀ ਆ ਬੇਨਤੀ ਆ ਮਾਨਯੋਗ ਸੇਠੀ ਸਾਹਿਬ ਮੇਰੇ ਸਾਥੀ ਆਏ, ਇਹਨਾਂ ਦਾ ਕੋਟਨ ਧੰਨਵਾਦ ਆ, ਇਹ ਬੇਨਤੀ ਕਰਾਂਗੇ ਦੱਸਣਗੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।